ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਬਿਲਕੁਲ ਤਾਜ਼ੀ ਸੂਈ ਮੱਝ ਤੇ ਇੱਕ ਦੋਸਤੋ ਗੱਬਣ ਗਾਂ ਤੁਹਾਨੂੰ ਦਿਖਾਵਾਂਗੇ। ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਸਾਰੀ ਇਹਨਾਂ ਦੋਵਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਠੀਕ ਠਾਕ, ਵਧੀਆ ਵੀਰ ਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ ਹਾਂਜੀ, ਵਧੀਆ ਜੀ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਆਪਣਾ ਪਿੰਡ ਬਲੇਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ।
ਨਾਮ ਆਪਣਾ ਗੁਰਸਾਹਿਬ ਸਿੰਘ ਆ।
Phone number?
Phone number ਹੈਗਾ ਪੰਜ ਸੱਤ ਦੋ ਨੌਂ ਨੌਂ ਪੰਜ ਚਾਰ ਚਾਰ ਅਠਾਈ।
ਠੀਕ ਹੈ ਜੀ।
ਹਾਂਜੀ
ਅੱਛਾ ਵੀਰ, ਅੱਜ ਆਪਣੇ ਕੋਲ ਦੋ ਨਗ ਆ,
ਹਾਂਜੀ ਹਾਂਜੀ ਦੋ ਵੀਰ ਜੀ, ਇੱਕ ਆ ਮੱਝ ਆ ਤੇ ਮ- ਮੱਝ ਸੱਜਰ ਸੂਈ ਆ ਤੇ ਗਾਂ ਦਿਨ ਅੱਠ ਕਰੂਗੀ।
ਮੱਝ ਸੱਜਰ ਸੂਈ ਨੇ ਤੇ ਗਾਂ ਗੱਭਣ। ਠੀਕ ਹੈ ਜੀ।
ਹਾਂਜੀ।
ਮੱਝ ਵੀਰ ਕਿੰਨਵਾਂ ਸੂਆ ਸੂਈ ਹੈ?
ਸੂਆ ਤੀਜਾ ਸੂਈ ਆ ਜੀ।
ਅੱਛਾ ਜੀ।
ਹਾਂਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਅੱਜ ਅੱਠ ਅੱਠਵਾਂ ਦਿਨ ਹੋਇਆ, ਸੱਤਵਾਂ ਹਫਤਾ।
ਅੱਛਾ ਜੀ।
ਹਾਂਜੀ।
ਬੌਲੇ ਚੋਂ ਨਿਕਲ ਗਈ ਹੈ।
ਬੋਲੇ ਨਿਕਲ ਗਈ ਆ।
ਬੱਚਾ ਕੀ ਦਿੱਤਾ ਨੇ?
ਬੱਚਾ ਕੱਟੀ ਮਗਰ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਵੀਰ ਇਹਦਾ ਦੁੱਧ ਕਿੰਨਾ ਤਿਆਰ ਹੈ?
ਦੁੱਧ ਇਹਦੇ ਥੱਲੇ ਵੀਰ ਜੀ ਭਾਵੇਂ ਗਰਮ ਦਾ ਸੋਲਾਂ ਹੀ ਹੋਵੇ, ਆਪਾਂ ਠੰਡਾ ਜਿਹੜਾ ਠੰਡਾ ਲੀਟਰ ਮਾਰ ਕੇ ਘ- ਕੰਡਾ ਮਾਰ ਲਿਓ, ਚੌਦਾਂ ਹੋਊਗਾ, ਚੌਦਾਂ ਦਾ ਪੰਦਰਾਂ ਹੀ ਹੋਊਗਾ, ਤੇਰਾਂ ਨਹੀਂ ਹੁੰਦਾ।
ਅੱਛਾ ਜੀ। ਚੌਦਾਂ ਕਿਲੋ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਕੱਢੀਏ ਬਾਹਰ। ਲਓ ਦੋਸਤੋ, ਮੈਂਹ ਦਾ ਕੱਦ ਕਾਠ ਤੁਸੀਂ ਚੈੱਕ ਕਰ ਲਿਓ, ਪੂਰਾ ਫੁੱਲ ਹੈਵੀ ਬਾਡੀ weight ਆ, ਚੰਗਾ ਸਟ੍ਰੈਚਰ ਹੈ ਮੱਝ ਦਾ। ਆਹ ਲਓ ਜੀ, ਸੂਆ ਤੀਜਾ ਸੂਈ ਤੇ ਅੱਠ ਦਿਨ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੀ। ਲਓ ਦੋਸਤੋ ਕਰੋ ਚੈੱਕ ਜੀ, ਪਿੱਠ ਪੁੜੇ ਦੀ ਚੌੜਾਈ ਦੋਸਤੋ, ਅਡਰ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਵੀਡੀਓ 'ਚ ਵੇਖ ਸਕਦੇ ਹੋ। ਲੈ ਆ ਵੀਰ, ਮੋੜ ਲਾ ਸੁੱਕ ਮਾਰਾ ਸੱਜਣ। ਦੁੱਧ ਦੋਸਤੋ ਵਿਖਾਵਾ ਭਾਵੇਂ ਸੋਲਾਂ ਕਿਲੋ ਵਾਲਾ ਵੀ ਵੀਰ ਕਹਿੰਦਾ ਕਰਦੀ ਆ, ਪਰ ਚੌਦਾਂ ਕਿਲੋ ਦੁੱਧ ਜਿਹੜਾ ਬਣਾ ਦੇਣਾ ਵਾ ਹੁਣ ਮੌਕੇ ਦਾ ਤਿਆਰ ਹੋਊਗਾ ਜੀ। ਆਹ ਕਰੋ ਜੀ ਮੈਂਹ ਦੀ ਪਿੱਠ ਪੁੜੇ ਦੀ ਚੌੜਾਈ ਚੈੱਕ ਦੋਸਤੋ। ਦੋਸਤੋ ਪੂਰਾ ਵੱਡਾ ਕੱਦ ਕਾਠ ਹੈ ਮੈਂਹ ਦਾ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ।
ਹਾਂ।
ਬਾਕੀ ਵੀਰ ਜੀ ਮੈਂ ਬਹੁਤ ਵੱਡੀ ਆ।
ਹਾਂਜੀ ਹਾਂਜੀ
ਬਾਕੀ ਵੇਖੋ ਸਿੰਗ ਕੱਢਾ, ਜਲੇਬੀ ਸਿੰਗ ਲੱਗਾ ਨਿੱਕਾ ਗੋਲ।
ਹਾਂਜੀ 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 ਸੂਆ ਮਤਲਬ ਜੇ ਵੇਖੀਏ ਤੇ ਤੀਜਾ ਵਿਖਾਉਂਦੀ ਨਹੀਂ ਨਾ ਪੂਰਾ।
ਹਾਂਜੀ ਹਾਂਜੀ, ਤੀਜਾ ਸੂਆ ਵੀਰ ਜੀ, ਭਾਵੇਂ ਕਹਿ ਨੂੰ ਘਰ ਵਾਲਾ ਜੀ ਤੋਂ ਲਈ ਉਹ ਦੂਜਾ ਆਂਦਾ ਆਪਾਂ ਤੀਜਾ ਗਿਣ ਕੇ ਲਿਆਂਦੀ, ਬਾਕੀ ਆਪਦੀ ਕੋਈ ਆ ਕੇ ਸਮਝ ਕਰੇ।
ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਜੀ ਚੌਦਾਂ ਕਿਲੋ ਦੁੱਧ ਭਾਵੇਂ ਕੋਈ ਧਾਰ ਬਣਾ ਮਾਰੇ, ਚੋਣ ਦੀ ਫੁੱਲ ਗਰੰਟੀ, ਭੂਰ ਛੱਟੇ ਦੀ ਗਰੰਟੀ।
ਤੇ ਚੌਦਾਂ ਲੀਟਰ ਦੁੱਧ ਵੀਰ ਹੁਣ ਪੱਕਾ ਤਿਆਰ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਚਲੋ ਵੇਖ ਲਓ ਬਾਹਰ ਤੇ ਤਰ੍ਹਾਂ ਜੀ ਮੈਂ ਤਾਂ ਦੋ ਦੋ ਕਰੀ ਜਾਂਦੇ ਹੁਣ, ਤੇ ਬਾਕੀ ਆਪਾਂ ਮੁੱਲ ਡੇਢ ਕਰਦੇ ਆ,
ਮੁੱਲ ਇਹਦਾ ਕੀ ਕਰਨਾ? ਕਰੀ ਜਾਂਦੇ ਕਰੀ ਜਾਂਦੇ। ਕਿੰਨਾ ਕੁ ਮਾਨਤਾ ਹੋ ਸਕਦਾ?
ਇਹ ਪੰਤਾਲੀ ਦੀ ਦਵਾਂਗੇ। ਹਾਂ, ਇੱਕ ਪੰਤਾਲੀ ਦੇ ਦਾਂਗੇ।
ਪੰਤਾਲੀ ਪੰਜ ਹਜ਼ਾਰ ਰੁਪਈਆ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਡੇਢ ਲੱਖ ਰੁਪਈਆ ਜਿਹੜੀ ਵੀਰ ਨੇ ਡਿਮਾਂਡ ਰੱਖੀ ਹੈ ਤੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮੌਕੇ ਤੇ ਛੋੜ ਛੱਪਾ ਮਾਨਤਾਨ ਥੋੜਾ ਬੜਾ ਜ਼ਰੂਰ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ।
ਬਾਕੀ ਵੀਰ ਜੀ ਬਹੁਤ ਜ਼ਿਆਦਾ ਚੰਗੀ, ਮੈਂ ਦੁੱਧ ਸਤਾਰਾਂ ਅਠਾਰਾਂ ਕਿਲੋ ਕਰ ਜੂਗਾ ਜੇ ਮੈਂ ਇਹਨੇ ਮੇਲਾ ਮੂਲਾ ਮਾਰਨਾ। ਬਾਕੀ ਠੰਡੀ ਧੀਰੀ ਮੈਂ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਕੱਦ ਕਾਠ ਮੈਂ ਦਾ ਤੁਸੀਂ ਚੈੱਕ ਕਰ ਲਓ ਮੇਰੇ ਵੀਰ। ਤੇ ਇਹਦੇ ਨਾਲ ਜਿਹੜੀ ਬੱਧੀ ਗਾਂ ਵੀਰ, ਇਹਦੀ ਦੱਸੀਏ ਡਿਟੇਲ,
ਇਹ ਵੀਰ ਜੀ ਦੂਜਾ ਸੂਆ ਸੂਣਾ ਨੇ ਵੱਛੀ ਨੇ, ਤੇ ਦਿਨ ਅੱਠ ਲੈ ਜੂਗੀ।
ਕਿੰਨਾ ਟਾਈਮ ਖੜਦੀ ਵੀ ਸੂਣ ਚ? ਅੱਛਾ ਜੀ।
ਹਾਂਜੀ,
ਤੇ ਇਹਨੂੰ ਕੱਢੀਏ ਬਾਹਰ, ਤੋਰ ਕੇ ਵਿਖਾਈਏ ਮੜੀ ਵੀਰ। ਦੋਸਤੋ ਦੂਜਾ ਸੂਆ ਸੂਣੀ ਆ, ਦਿਨ ਤਕਰੀਬਨ ਅੱਠ ਕੁ ਦਿਨ ਦਾ ਟਾਈਮ ਜੇ ਖੜਦੀ ਆ, ਰਾਜੀ ਆ, ਦੋ ਦਿਨ ਵੱਧ ਵੀ ਖੜ ਸਕਦੀ ਆ। ਡਰਦੀ ਆ ਵੀ ਥੋੜਾ ਜਿਹਾ ਵੇਖ ਲੈ ਆਓ, ਸੱਜ ਨਾਲ ਲੈ ਆਓ ਵੇਖ।
ਉਹ ਕੱਢਣਾ।
ਪਸ਼ੂ ਦੋਸਤੋ ਕਈ ਵਾਰ ਡਾਕਟਰ ਦਾ ਭੁਲੇਖਾ ਕੀ ਪੈ ਜਾਂਦਾ ਪਸ਼ੂ ਨੂੰ। ਸੂਆ ਵੀ ਦੂਜਾ ਸੂਣੀ ਆ।
ਦੂਜਾ ਸੂਆ, ਦੂਜਾ
ਠੀਕ ਹੈ ਜੀ। ਕਿੰਨਾ ਕੁ ਚੋਇਆ ਪਹਿਲੇ ਸੂਏ ਕੀਤਾ ਪਤਾ?
ਪਹਿਲੇ ਸੂਏ ਵਿੱਚ ਉਹ ਨਾ ਸਤਾਰਾਂ ਕਿਲੋ ਦੁੱਧ ਚੋਇਆ।
ਠੀਕ ਹੈ ਜੀ।
ਹਾਂਜੀ, ਬਾਕੀ ਜਾਤ ਪਾਤ ਬਹੁਤ ਜ਼ਿਆਦਾ ਚੰਗੀ, ਕ੍ਰੋਸ ਆ, ਗਰਮੀ ਵਾਲੀ ਗਾਂ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ?
ਇਹਦਾ ਮੁੱਲ ਵੀ ਜੀ ਅੱਜ ਤੇ ਪਚਵੰਜਾ ਕਰਦੇ ਆ ਗੱਬਣ ਦਾ ਕਰਕੇ, ਤੇ ਜਦੋਂ ਸੂਗੀ ਉਦੋਂ ਫਿਰ ਗਾਂ ਫਿਰ ਵੇਖਾਂਗੇ, ਉਦੋਂ ਦਾ ਉਦੋਂ ਹੋ ਜਾਊਗਾ।
ਹਾਂਜੀ, ਗੱਬਣ ਗੱਬਣ ਦਾ। ਠੀਕ ਹੈ ਜੀ। ਉਹ ਫਿਰ ਮੁੱਲ ਉਦੋਂ ਵੱਖਰਾ ਹੋਊ। ਠੀਕ ਹੈ ਜੀ। ਲਓ ਦੋਸਤੋ, ਪਚਵੰਜਾ ਹਜ਼ਾਰ ਰੁਪਈਆ ਵੀਰ ਨੇ ਜਿਹੜੀ ਡਿਮਾਂਡ ਰੱਖੀ ਹੈ ਤੇ ਚੋਂ ਵੀਰ ਮਾਨਤਾਨ ਹੋ ਸਕਦਾ।
ਮਾਂ ਤਾਂ ਆਪਾਂ ਪਤਾ ਕਿ ਅੱਗੇ ਵੀ ਆਪਾਂ ਖੁੱਲੀਆਂ ਛੋਟਾ ਕਰ ਦਿੰਦੇ ਆ, ਜਿਹੜਾ ਜੋ ਲੈ ਦੇਣਾ ਪੰਜਾਹ ਦੀ ਪੂਰੇ ਦੀ ਵੱਛੀ ਹੋਊਗੀ।
ਹੂੰ ਹੂੰ ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ, ਵੱਛੀ ਬਾਕੀ ਬਹੁਤ ਜ਼ਿਆਦਾ ਚੰਗੀ ਆ, ਤੇ ਬਾਕੀ ਹੁਣ ਗਾਂ ਰੁੱਤ ਕਿਹੜੀ ਆਉਂਦੀ ਹੁਣ ਤੇ ਤੁਹਾਨੂੰ ਪਤਾ ਅੱਖਾਂ 'ਚ ਦੁੱਧ ਨਹੀਂ ਲੱਭਣਾ।
ਨਹੀਂ ਇਹ ਤੇ ਗੱਲ ਹੈ ਜੀ।
ਹਾਂਜੀ, ਤੇ
ਲਓ ਦੋਸਤੋ, ਪਚਵੰਜਾ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਤੇ ਪੰਜਾਹ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਆਇਆ ਕਹਿੰਦਾ ਮਾਨਤਾਨ ਹੋਊਗਾ। ਗਾਂ ਦੋਸਤੋ ਗੱਭਣਿਆ ਮੇਰੇ ਵੀਰ, ਟਿੱਪ ਕੇ ਥਣਾਂ ਦੀ ਪਾਸ ਕਰਕੇ ਆਪਣੀ ਤਸੱਲੀ ਕਰ ਲਿਆ ਕਰੋ। ਤੇ ਮੱਝ ਦੋਸਤੋ ਬਿਲਕੁਲ ਤਾਜ਼ੀ ਸੂਈ ਆ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰੋ।
ਜੋ ਤਸੱਲੀ ਕਰੇ। ਬਾਕੀ ਮੇਰਾ ਵੀਰ ਜਿੰਨੇ ਵੀ ਕਰਨੀ ਨਾ, ਬਾਕੀ ਚਲੋ ਮੈਂ ਆਪਦੀ ਗਰੰਟੀ ਕਰਦਾ, ਮੈਂ ਚੋਈ ਅੱਠ ਦਿਨ ਮੈਂ, ਬਾਕੀ ਜਿੰਨੇ ਖੜਨੀ ਆਪਦੀ ਇੱਥੇ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰਕੇ ਖੜੀ ਮੈਂ।
ਹੂੰ ਹਾਂਜੀ ਹਾਂਜੀ ਬੇਸ਼ੱਕ ਆਪਦੀ ਵੀਡੀਓ ਕਾਲ ਤੇ ਵੀ ਚਵਾ ਕੇ ਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗੁਰਸਾਹਿਬ ਸਿੰਘ ਨਾਮ ਵੀਰ ਦਾ ਤੇ ਵੀਰ ਫੋਨ ਨੰਬਰ ਇੱਕ ਵਾਰੀ ਬੋਲਦੀ ਫਿਰ।
ਫੋਨ ਨੰਬਰ ਹੈਗਾ ਵੀਰ ਜੀ ਪਝੱਤਰ ਦੋ ਉਨਾਨਵੇਂ ਪੰਤਾਲੀ ਚਾਰ ਅਠਾਈ।
ਹਾਂਜੀ ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।